ਹੜ੍ਹਾਂ ਨਾਲ ਨਜਿੱਠਣ ਲਈ ਸਤਲੁਜ ਦਰਿਆ ਤੇ ਤਿਆਰੀਆਂ ਸ਼ੁਰੂ। ਜਲੰਧਰ ਪ੍ਰਸ਼ਾਸਨ ਨੇ ਸਥਿਤੀ ਨਾਲ ਨਿਪਟਣ ਲਈ ਕੀਤਾ ਅਭਿਆਸ। ਵੇਖੋ ਕਿਸ ਤਰੀਕੇ ਦੇ ਨਾਲ ਕਰ ਰਹੇ ਨੇ ਤਿਆਰੀਆਂ। ਸਤਲੁਜ ਦਰਿਆ ਫਿਲੌਰ ਵਿਖੇ ਹੜ੍ਹ ਦੀ ਸਥਿਤੀ ਨਾਲ ਨਿਪਟਣ ਲਈ ਅਤੇ ਹੜ੍ਹ ਦੀ ਸਥਿਤੀ ਦੇ ਵਿੱਚ ਕਿੰਜ ਲੋਕਾਂ ਨੂੰ ਬਚਾਇਆ ਜਾ ਸਕਦਾ ਹੈ ਅਤੇ ਕਿੰਜ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕਦੀ ਹੈ, ਇਸ ਸੰਬੰਧੀ ਇੱਕ ਰਿਹਰਸਲ ਕੀਤਾ ਗਿਆ, ਜਿੱਥੇ ਕਿ ਜਲੰਧਰ ਪ੍ਰਸ਼ਾਸਨ ਦੇ ਵੱਲੋਂ ਇਸ ਰਿਹਰਸਲ ਦੇ ਵਿੱਚ ਹਿੱਸਾ ਲਿਆ ਗਿਆ ਅਤੇ ਸਾਰੇ ਪ੍ਰੋਗਰਾਮ ਦਾ ਨਿਰੀਖਣ ਵੀ ਕੀਤਾ ਗਿਆ। ਇਸ ਮੌਕੇ ਦੱਸਿਆ ਗਿਆ ਕਿ ਜੇਕਰ ਹੜ੍ਹ ਦੀ ਸਥਿਤੀ ਪੈਦਾ ਹੁੰਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਆਪਣਾ ਬਚਾਅ ਕੀਤਾ ਜਾ ਸਕਦਾ ਹੈ ਤੇ ਅਸੀਂ ਕਿਸ ਤਰੀਕੇ ਨਾਲ ਦੂਸਰੇ ਲੋਕਾਂ ਨੂੰ ਬਚਾ ਸਕਦੇ ਹਾਂ। ਤਾਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਲੋਕ ਅਭਿਆਸ ਕਰਦੇ ਹੋਏ ਨਜ਼ਰ ਆਏ ਨੇ। ਪ੍ਰਸ਼ਾਸਨ ਦੇ ਵੱਲੋਂ ਵੀ ਇਸ ਦੇ ਵਿੱਚ ਹਿੱਸਾ ਲੈ ਕੇ ਜਿਹੜਾ ਅਭਿਆਸ ਉਹ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਜੇਕਰ ਹੜ੍ਹ ਆ ਜਾਂਦੇ ਨੇ ਤਾਂ ਇਸ ਸਥਿਤੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਨਿਪਟਿਆ ਜਾ ਸਕਦਾ ਹੈ। ਤਾਂ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
ਜੀ, ਅੱਜ ਅ, ਮਿਤੀ ਅੱਠ ਸੱਤ ਦੋ ਹਜ਼ਾਰ ਪੱਚੀ ਨੂੰ ਰਿਵਰ ਸਤਲੁਜ ਦੇ ਜਿਹੜੇ ਬੈਂਕਸ ਹੈਗੇ ਆ, ਉਹਦੇ ਉੱਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਲੰਧਰ ਵੱਲੋਂ ਮਾਣਯੋਗ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੰਡੀਅਨ ਆਰਮੀ, ਐਸਡੀਆਰਐਫ, ਐਨਡੀਆਰਐਫ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਅਲੱਗ-ਅਲੱਗ ਵਿੰਗਸ ਇਨਕਲੂਡਿੰਗ ਪੰਜਾਬ ਪੁਲਿਸ ਔਰ ਪੰਜਾਬ ਹੋਮ ਗਾਰਡਸ, ਪੰਜਾਬ ਫਾਇਰ ਸਰਵਿਸਿਜ਼ ਔਰ ਪੰਜਾਬ ਹੈਲਥ ਡਿਪਾਰਟਮੈਂਟ, ਉਹਨਾਂ ਸਾਰਿਆਂ ਦੀ ਸ਼- ਅ, ਸ਼ਮੂਲੀਅਤ ਦੇ ਨਾਲ ਜਿਹੜਾ ਹੈਗਾ ਅੱਜ ਇੱਕ ਫਲੱਡ ਪ੍ਰੋਟੈਕਸ਼ਨ ਐਕਟੀਵਿਟੀ ਜਿਹੜੀ ਕੀਤੀ ਗਈ ਹੈਗੀ ਆ ਔਰ ਉਹਨੂੰ ਅਸੀਂ ਬਹੁਤ ਸਕਸੈਸਫੁਲ ਵੇ ਦੇ ਨਾਲ ਜਿਹੜਾ ਹੈਗਾ ਐਗਜ਼ੀਕਿਊਟ ਕੀਤਾ। ਇਹਦੇ ਵਿੱਚ ਸਾਰੇ ਏਜੰਸੀਜ਼ ਜਿਹੜੀਆਂ, ਜਿਨ੍ਹਾਂ ਦਾ ਮੈਂ ਨਾਮ ਲਿੱਤਾ ਹੈਗਾ, ਉਹਨਾਂ ਦੀ ਕਲੋਜ਼ ਕੋਆਰਡੀਨੇਸ਼ਨ ਰਹੀ ਹੈਗੀ ਹੈ ਔਰ ਉਹਨਾਂ ਨੇ ਇਨੈਕਟ ਕੀਤਾ ਹੈਗਾ ਕਿ ਫਲੱਡ ਦੀ ਸੰਭਾਵਿਤ ਸਿਚੁਏਸ਼ਨ ਦੇ ਵਿੱਚ ਜਿਹੜੇ ਹੈਗੀ ਆ ਅਲੱਗ-ਅਲੱਗ ਏਜੰਸੀਜ਼, ਅਲੱਗ-ਅਲੱਗ ਡਿਪਾਰਟਮੈਂਟਸ ਕਿਸ ਤਰੀਕੇ ਦੇ ਨਾਲ ਆਪਣੇ ਰੋਲ ਨੂੰ ਬਖੂਬੀ ਤੌਰ ਤੇ ਨਿਰਵਾਹ ਕਰਨਗੇ ਔਰ ਜਾਨ ਮਾਲ ਦਾ ਜਿਹੜਾ ਕੋਈ ਵੀ ਖਦਸ਼ਾ ਹੁੰਦਾ ਹੈਗਾ ਨੁਕਸਾਨ ਦਾ, ਉਹਨੂੰ ਪ੍ਰੋਹਿਬਿਟ ਕਰਨਗੇ, ਉਹਨੂੰ ਅਵੋਇਡ ਕਰਨਗੇ। Thank you so much.
Chardikla Time T V ਲਈ ਜਲੰਧਰ ਤੋਂ ਸੰਦੀਪ ਕੌਲ ਅਤੇ ਪ੍ਰਿਤਪਾਲ ਸਿੰਘ ਦੀ ਰਿਪੋਰਟ।